ਤੇ ਸਮਾਨ ਵੀ ਜਿਹੜਾ ਗੱਡੀ 'ਚ ਧਰਿਆ ਵਾ, ਕੰਬਲ ਵਗੈਰਾ ਵੀ, ਕਿਉਂਕਿ ਟਾਈਮ ਦਾ ਕੁਝ ਪਤਾ ਨਹੀਂ ਹੈ ਨਾ।
ਤੇ ਹੁਣ ਅਸੀਂ ਤੁਹਾਨੂੰ ਹਸਪਤਾਲ ਪਹੁੰਚ ਕੇ ਉੱਥੇ ਤੁਹਾਨੂੰ ਨਵੀਂ ਖੁਸ਼ਖਬਰੀ ਦਿਆਂਗੇ।
ਤੇ ਹੁਣ ਜਾਣ ਡਿਆ ਬਟਾਲੇ ਨੂੰ। ਤੇ ਬਾਬਾ ਦੀਪ ਸਿੰਘ ਜੀ ਵਧੀਆ ਵਧੀਆ ਟਾਈਮ ਲੈ ਕੇ ਆਉਣ। ਬੋਲੋ ਕੁਛ।
ਕੀ ਬੋਲਾਂ?
ਕੋਈ ਦੱਸੋ ਆਪਣੇ ਭੈਣ ਭਰਾਵਾਂ ਨੂੰ ਕੋਈ ਗੱਲ।
ਡਰ ਲੱਗਣ ਡਿਆ ਫਿਲਹਾਲ ਤੇ।
ਤੇ ਬਾਕੀ ਜਿੰਨੇ ਆਉਣਾ ਵਾ, ਉਹਦੇ ਲਈ ਵੀ thank you, ਜਿੰਨੇ ਸਾਨੂੰ ਮਤਲਬ ਕਿ ਚੁਆਇਸ ਕੀਤਾ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਬਾਕੀ ਜੀ ਰਾਤ ਦੇ ਵੱਜ ਗਏ 11, 11:30 ਲਾ ਲਓ, 12 ਹੀ ਲਾ ਲਓ, 12 ਹੀ ਵੱਜ ਗਏ ਹਨਾ। ਤੇ ਬਾਕੀ ਸ਼ਰਨ ਦੀ ਜਿਹੜੀ ਕਿ ਥੋੜ੍ਹੀ ਜਿਹੀ ਤਬੀਅਤ ਹੋ ਗਈ ਢਿੱਲੀ, ਤੇ ਹੁਣ ਆਪਾਂ ਚੱਲੇ ਆਂ ਜੀ ਬਟਾਲੇ ਹਸਪਤਾਲ। ਤੇ ਨਾਲ ਦੋਵੇਂ ਜਾਣੇ ਆ ਤੇ ਨਾਲ ਪਿੱਛੇ ਮਾਤਾ ਵਾ। ਤੇ ਸਮਾਨ ਵੀ ਜਿਹੜਾ ਗੱਡੀ 'ਚ ਧਰਿਆ ਵਾ, ਕੰਬਲ ਵਗੈਰਾ ਵੀ, ਕਿਉਂਕਿ ਟਾਈਮ ਦਾ ਕੁਝ ਪਤਾ ਨਹੀਂ ਹੈ ਨਾ। ਹੁਣ ਟਾਈਮ ਜਿਹੜਾ ਕਿ ਜਿੱਦਾਂ ਤੁਹਾਨੂੰ ਦੱਸਿਆ ਹੀ ਆ ਪਹਿਲਾਂ ਵਲੋਗ ਦੇ ਵਿੱਚ ਕਿ ਨਜ਼ਦੀਕ ਆਇਆ ਪਿਆ ਵਾ। ਤੇ ਬਾਕੀ ਬਾਬਾ ਚਲੋ ਵਧੀਆ ਵਧੀਆ ਟਾਈਮ ਲੈ ਕੇ ਆਵੇ ਜੋ ਵੀ ਆ, ਹਨਾ। ਬਾਕੀ ਤੁਹਾਨੂੰ ਪਤਾ ਵਾ ਵਾਹਿਗੁਰੂ ਦੇ ਰੰਗ ਆ, ਜੋ ਵੀ ਜਿੱਦਾਂ ਵੀ ਇੱਕ ਬਹਾਨਾ ਹੀ ਹੁੰਦਾ ਵਾ। ਹੋਰ ਮਾਤਾ ਜੀ ਦੱਸੋ।
ਹਾਂਜੀ, ਤੇ ਹੁਣ ਅਸੀਂ ਤੁਹਾਨੂੰ ਹਸਪਤਾਲ ਪਹੁੰਚ ਕੇ ਉੱਥੇ ਤੁਹਾਨੂੰ ਨਵੀਂ ਖੁਸ਼ਖਬਰੀ ਦਿਆਂਗੇ।
ਬਾਕੀ ਜਿੱਦਾਂ ਵੀ ਚਲੋ ਦੱਸਣਗੇ ਉਹ ਹੁਣ, ਮਤਲਬ ਕਿ ਜਿੱਦਾਂ ਮਤਲਬ ਕਿ ਸ਼ਰਨ ਦੀ
ਵੇਖੋ ਹੁਣ ਐਡਮਿਟ ਕਰਦੇ ਆ ਜਾਂ ਨਹੀਂ ਆ, ਉਹ ਤਾਂ ਉਹਨਾਂ ਨੇ ਹੁਣ ਵੇਖ ਕੇ ਹੀ ਆ।
ਵੇਖ ਕੇ ਹੀ ਆ।
ਹਨਾ ਹਿਸਾਬ ਕਿਤਾਬ।
ਬਾਕੀ ਅਸੀਂ ਤੇ ਚੰਗੇ ਭਲੇ ਸੌਂ ਗਏ ਹਾਂ ਘਰ ਤੇ ਉਹ ਯਕਦਮ ਹੀ ਸ਼ਰਨ ਮਤਲਬ ਕਿ ਕਹਿਣ ਡਿਆ ਵੀ ਕਿ ਮਤਲਬ ਕਿ ਜਿੱਦਾਂ ਢਿੱਲਾਪਨ ਜੋ ਵੀ ਲੱਗਣ ਡਿਆ ਵਾ ਨਾ, ਤਬੀਅਤ ਨਹੀਂ ਠੀਕ। ਤੇ ਹੁਣ ਫਿਰ ਮੰਮੀ ਨੂੰ ਦੱਸਿਆ ਤੇ ਮੰਮੀ ਕਹਿੰਦੀ ਚਲੋ ਫਿਰ ਚੱਲੀਏ। ਹੁਣ ਜਾ ਰਹੇ ਹਾਂ ਬਟਾਲੇ ਹਸਪਤਾਲ। ਤੇ ਬਾਕੀ ਜਿਹੜਾ ਕਿ ਤੁਹਾਨੂੰ ਗਾਂਹ ਜਾ ਕੇ ਜੇ ਤੇ ਐਡਮਿਟ ਕਰਨਗੇ ਤਾਂ ਵੀ ਠੀਕ ਆ, ਜੇ ਨਾ ਕਰਨਗੇ, ਜੇ ਇੱਦਾਂ ਕੋਈ ਆਪਣਾ ਸਿਸਟਮ ਆਪਣਾ ਚੈੱਕ ਕਰਨਗੇ, ਜੋ ਵੀ ਉਹਨਾਂ ਨੂੰ ਚੰਗਾ ਲੱਗੂਗਾ, ਹਨਾ। ਤੇ ਬਾਕੀ ਤੁਹਾਨੂੰ ਵਲੋਗ ਦੇ ਵਿੱਚ ਨਾਲ ਦੱਸਾਂਗੇ।
ਹਨੇਰਾ ਕਿੰਨਾ ਹੋਇਆ, ਬਾਹਰ ਦਾ ਵੀ ਦਿਖਾ।
ਤੇ ਹੁਣ ਹਿਸਾਬ ਲਾ ਲਓ ਕਿ 12 ਵਜੇ ਆ।
11:45 ਹੀ ਹੋ ਗਏ ਆ।
11:45 ਲਾ ਲਓ।
ਹਨੇਰਾ ਬਹੁਤ ਜ਼ਿਆਦਾ ਏ ਤੇ ਹੁਣ ਅਸੀਂ ਜਾ ਰਹੇ ਆਂ। ਸਾਨੂੰ ਡਰ ਵੀ ਲੱਗਣ ਡਿਆ ਏ ਵੀ ਚਲੋ ਸੁੱਖ ਸ਼ਾਂਤੀ ਨਾਲ ਮਹਾਰਾਜ ਬਾਬਾ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ
ਤਾਂ ਡਿਆ ਲੱਗਣਾ, ਰਸਤਾ ਵੀ ਉਦਾਂ ਦਾ ਵਾ ਨਾ।
ਚੰਗਾ ਚੰਗਾ ਟਾਈਮ ਲਿਆਏ। ਤੇ
ਨਹੀਂ, ਰਸਤੇ ਦਾ ਕੀ ਹੈ, ਵਾਹਿਗੁਰੂ ਚਲੋ ਵਧੀਆ ਵਧੀਆ।
ਚਲੋ, ਜੋ ਅੱਗੋਂ ਪਰਮਾਤਮਾ ਕਰੇ, ਸਭ ਠੀਕ ਠਾਕ ਹੀ ਆ।
ਹਾਂਜੀ।
ਤੇ ਬਾਕੀ
ਬਾਕੀ ਬਾਹਰਲਾ ਵੀ।
ਬਾਕੀ ਮੰਮੀ ਸੁੱਤੀ ਸੀ ਪੂਰੀ ਐ ਘੂਕ ਨੀਂਦਰੇ।
ਮੰਮੀ ਵਿਚਾਰੀ ਨੂੰ ਉਠਾ ਲਿਆ।
ਤੇ ਠਾ ਲਿਆ ਗਿਆ ਮੰਮੀ, ਆਹ ਗੱਲਬਾਤ ਆ।
ਜਿਹੜੀਆਂ ਚੀਜ਼ਾਂ ਮੰਮੀ ਨੂੰ ਪਤਾ, ਉਹ ਸਾਨੂੰ ਥੋੜਾ ਪਤਾ ਵਾ।
ਨਹੀਂ, ਨਾ ਤੈਨੂੰ ਤਾਂ ਕੁਝ ਪਤਾ ਹੀ ਨਹੀਂ ਆ। ਹਨਾ ਮੰਮੀ, ਦੱਸ ਮਾੜਾ ਜਿਹਾ, ਤੈਨੂੰ
ਮੇਰੇ ਨਾਲੋਂ ਜ਼ਿਆਦਾ ਪਤਾ ਤੁਹਾਨੂੰ, ਪਰ ਹੁਣ ਜਾਣਾ ਪੈਣਾ ਏ ਨਾਲ ਹੈ।
ਤੇ ਬਾਕੀ ਚਲੋ ਇਹ ਹੈ ਕਿ ਹੁਣ ਵਾਹਿਗੁਰੂ ਵਾਹਿਗੁਰੂ ਕਰਦੇ ਜਾਣ ਡਿਆ ਕਿ ਚਲੋ ਜੋ ਵੀ ਟਾਈਮ ਵਧੀਆ ਵਧੀਆ ਆਵੇ ਹਨਾ, ਜਿਹੜੀ ਚੀਜ਼ ਦੀ ਚਲੋ ਇੰਨੇ ਸਾਲਾਂ ਦੀ ਵੇਟ ਸੀ।
ਬਾਬਾ ਦੀ
ਤੇ ਬਾਬਾ ਚਲੋ ਸੁੱਖ ਰੱਖੇ, ਤੰਦਰੁਸਤੀ ਬਖਸ਼ੇ।
ਬਸ ਬਸ।
ਕਿ ਨਹੀਂ? ਬਾਕੀ ਤੁਹਾਨੂੰ ਅੱਗੇ ਜਾ ਕੇ ਵਿਖਾਉਂਦੇ ਆ, ਠੀਕ ਆ, ਕੀ ਉੱਥੋਂ ਰਿਜ਼ਲਟ ਨਿਕਲਦਾ ਵਾ। ਜੋ ਵੀ ਹੋਊਗਾ ਤੁਹਾਡੇ ਨਾਲ ਉਹ ਮਤਲਬ ਕਿ ਜੇ ਐਡਮਿਟ ਕਰਨਗੇ ਤਾਂ ਵੀ ਠੀਕ ਆ, ਜੇ ਨਾ ਵੀ ਕਰਨਗੇ ਤਾਂ ਵੀ ਤੁਹਾਡੇ ਨਾਲ ਇਹ ਚੀਜ਼ ਆਪਾਂ ਜ਼ਰੂਰ ਸਾਂਝੀ ਕਰਾਂਗੇ। ਠੀਕ ਆ ਨਾ? ਤੇ ਚਲੋ ਠੀਕ ਆ, ਗਾੜੀ ਜਾ ਕੇ ਮਿਲਦੇ ਆ ਫਿਰ ਤੁਹਾਨੂੰ। ਆ ਕਰ ਲਓ ਜੀ ਬਾਹਰ ਦਾ ਵਿਊ ਚੈੱਕ, ਹਨੇਰਾ ਘੁੱਪ ਹੋਇਆ ਪਿਆ ਵਾ, ਠੀਕ ਆ। ਤੇ ਹੁਣ ਜਾਣ ਡਿਆ ਬਟਾਲੇ ਨੂੰ। ਤੇ ਬਾਬਾ ਦੀਪ ਸਿੰਘ ਜੀ ਵਧੀਆ ਵਧੀਆ ਟਾਈਮ ਲੈ ਕੇ ਆਉਣ।
ਗੁਰੂ ਰਾਮਦਾਸ ਬਾਬਾ ਦੀਪ ਸਿੰਘ ਜੀ।
ਅਜੇ ਤਾਂ ਆਪਣਾ ਪਿੰਡ ਹੀ ਪਾਰ ਕੀਤਾ ਵਾ, ਹਰਚੋਲ ਲੱਗੇ ਆ ਪਹੁੰਚਣ।
ਤੇਰਾ ਲੰਘ ਗਿਆ ਨਾ?
ਹਾਂ, ਲੰਘ ਗਿਆ ਪਿੱਛੇ, ਵੱਧ ਮੋੜਾ ਪਾ ਗਿਆ। ਹਾਂਜੀ।
ਮੈਂ ਕੀ ਦੱਸਾਂ?
ਦੱਸ ਦਿਓ ਕੁਝ।
ਇਸ ਟਾਈਮ ਕੁਝ ਨਹੀਂ ਸੁੱਝਣ ਡਿਆ ਮੈਨੂੰ।
ਤੇ ਬਾਕੀ ਚਲੋ ਠੀਕ ਆ, ਉੱਥੇ ਜਾ ਕੇ ਮਿਲਦੇ ਆ ਤੁਹਾਨੂੰ, ਜੋ ਵੀ ਸਿਸਟਮ ਹੋਊਗਾ, ਜਿੱਦਾਂ ਵੀ ਹੋਊਗਾ, ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ, ਠੀਕ ਆ ਜੀ। ਓਕੇ ਜੀ। ਹਾਂਜੀ, ਪਹੁੰਚ ਗਏ ਜੀ ਹਸਪਤਾਲ। ਸਮਾਨ ਲਿਆ ਵਾ ਕੱਢ ਸਾਰਾ ਹੀ ਗੱਡੀ ਚੋਂ। ਤੇ ਮੰਮੀ ਨੇ ਫੜਿਆ ਵਾ ਬੈਗ ਭਾਂਡਿਆਂ ਵਾਲਾ। ਓ ਵਾਹਿਗੁਰੂ। ਹਾਂਜੀ, ਕਿੱਦਾਂ?
ਆਹ ਵੇਖ ਲਓ।
ਬਾਕੀ ਜਿਹੜਾ ਕਿ ਰਾਤ ਦੇ ਮਤਲਬ ਕਿ ਐਡਮਿਟ ਕਰ ਲਏ ਸ਼ਰਨ ਨੂੰ ਇੱਥੇ ਇਹਨਾਂ ਨੇ। ਤੇ ਬਾਕੀ ਇਹ ਹੈ ਕਿ ਚਲੋ ਹੁਣ ਵਧੀਆ ਵਧੀਆ ਟਾਈਮ ਆਵੇ, ਹਨਾ, ਕਿ ਨਹੀਂ? ਬੋਲੋ ਕੁਛ।
ਕੀ ਬੋਲਾਂ?
ਕੁਛ ਦੱਸੋ ਆਪਣੇ ਭੈਣ ਭਰਾਵਾਂ ਨੂੰ ਕੋਈ ਗੱਲ।
ਡਰ ਲੱਗਣ ਡਿਆ ਫਿਲਹਾਲ ਤੇ।
ਨਹੀਂ, ਕੋਈ ਗੱਲ ਨਹੀਂ, ਡਰ ਵਾਲੀ ਕਿਹੜੀ ਗੱਲ ਹੈ ਇਹਦੇ ਵਿੱਚ, ਹੈ ਦੱਸ। ਇਹ ਦਿਨ ਨੂੰ ਆਪਾਂ ਤਰਸਦੇ ਹੁੰਦੇ ਹਾਂ, ਹੈਂ?
ਉਹ ਤੇ ਹੈ, ਪਰ
ਕਿ ਉਹ ਦਿਨ ਛੇਤੀ ਛੇਤੀ ਆਵੇ। ਤੇ ਬਾਬੇ ਨੇ ਚਲੋ ਸਾਡੀ ਜਿਹੜੀ ਇੱਕ ਐਕਸੈਪਟ ਕੀਤੀ ਉਹ ਚੀਜ਼ ਨੂੰ, ਹਨਾ। ਤੇ ਬਾਕੀ ਜਿਹਨੇ ਆਉਣਾ ਵਾ, ਉਹਦੇ ਲਈ ਵੀ thank you, ਜਿਹਨੇ ਸਾਨੂੰ ਮਤਲਬ ਕਿ ਚੁਆਇਸ ਕੀਤਾ ਵਾ, ਸਾਨੂੰ ਚੁਣਿਆ ਵਾ ਕਿ ਮੇਰੇ ਮਾਂ ਪਿਓ ਹੀ ਬਣਨ, ਹਨਾ। ਕੋਈ ਗੱਲ ਨਹੀਂ, ਇਹ ਖੁਸ਼ੀ ਵਾਲੇ ਪਲ ਹੁੰਦੇ ਆ।
ਸਾਡੇ ਵਾਸਤੇ, ਮੈਨੂੰ ਪੁੱਛ ਕੇ ਵੇਖੋ, ਬੜਾ ਹੋਰ ਤਰ੍ਹਾਂ ਹੁੰਦਿਆ।
ਨਹੀਂ, ਕੋਈ ਗੱਲ ਨਹੀਂ।
ਬਾਕੀ ਗਲੂਕੋਜ਼ ਵਗੈਰਾ ਲੱਗੇ ਆ, ਹਨਾ। ਮੈਡਮ ਆਈ ਸੀ ਉੱਦਾਂ ਇੱਥੇ ਤੇ ਮੈਡਮ ਕਹਿ ਗਏ ਉੱਦਾਂ ਕੋਈ ਗੱਲ ਨਹੀਂ, ਠੀਕ ਵਾ ਨਾ, ਐਵੇਂ ਘਬਰਾਉਣ ਵਾਲੀ ਗੱਲ ਨਹੀਂ ਆ। ਬਾਕੀ ਚਲੋ ਵਾਧਾ ਘਾਟਾ ਤੇ ਹੋ ਜਾਂਦਾ ਵਾ। ਤੇ ਰਾਤੀ ਚਲੋ ਵੀਡੀਓ ਨਹੀਂ ਬਣ ਪਾਈ ਤੇ ਉਹਦੇ ਕਰਕੇ। ਹੋਰ ਚਾਹ ਪਾਣੀ ਪੀਤਾ?
ਚਾਹ ਪੀ ਤੇ ਲਈ, ਪਰ ਔਖੀ ਹੋਣ ਡਈ ਆ।
ਕਿਉਂ?
ਕਾਹਲੀ ਜਿਹੀ ਪੈਣ ਲੱਗ ਪਈ ਨਾ।
ਚੱਲ ਕੋਈ ਗੱਲ ਨਹੀਂ।
ਪੀ ਲਈ ਆ ਘੁੱਟ ਤੇ।
ਤੇ ਚਲੋ ਠੀਕ ਆ ਫਿਰ, ਅੱਗੋਂ ਜੋ ਵੀ ਚਲੋ ਜਿੱਦਾਂ ਵੀ ਸਿਸਟਮ ਹੋਊਗਾ ਤੁਹਾਨੂੰ ਫਿਰ ਨਾਲ ਨਾਲ ਦੱਸਾਂਗੇ, ਠੀਕ ਆ ਨਾ। ਤੇ ਬਾਕੀ ਹੁਣ ਮੈਡਮ ਕਹਿ ਗਿਆ ਕਿ ਦੁਪਹਿਰ ਤੱਕ ਵੇਟ ਕਰੋ, ਬਲਕਿ 2-3 ਵਜੇ ਤੱਕ, ਠੀਕ ਆ।
11 ਵਜੇ ਦੇ ਘਰੋਂ ਤੁਰੇ ਸੀ ਨਾ।
ਰਾਤੀ ਆਪਾਂ ਆਹੋ, 11:30।
10:45। ਆਹੋ, 11:45। ਤੇ ਚਲੋ
ਤੇ ਬਾਕੀ ਮੈਡਮ ਆਈ ਤੇ ਹੁਣ ਵੇਟ ਕਰਨ ਨੂੰ ਕਹਿ ਗਿਆ ਕਿ ਵੇਟ ਕਰੋ, ਕੋਈ
ਬੰਦਾ ਨਾ ਓਦਾਂ ਤਾਂ ਚੱਲ ਅੱਜ ਆਪਾਂ ਸਵੇਰੇ ਹੀ ਆ ਜਾਂਦੇ, ਪਰ ਬੰਦਾ ਡਰ ਵੀ ਜਾਂਦਾ ਹੈ ਨਾ, ਕਿਉਂਕਿ ਐਵੇਂ ਰਿਸਕ ਕਿਉਂ ਚੁੱਕਣਾ।
ਦੱਸਾਂ ਕੀ ਚੀਜ਼ ਹੁੰਦੀ ਐ ਇਹਦੇ ਵਿੱਚ, ਇਹ ਹੁੰਦੀ ਕਿ ਸਾਨੂੰ ਜਿੱਦਾਂ ਕੋਈ ਐਕਸਪੀਰੀਅੰਸ ਨਹੀਂ ਹੈਗਾ।
ਨਹੀਂ, ਰਿਸਕ ਕਿਉਂ ਚੁੱਕਣਾ ਐਵੇਂ, ਹੈ ਨਾ, ਜਦੋਂ ਮਤਲਬ ਢਿੱਲ ਮਿੱਠ ਜਾਪਦੀ ਹੈ, ਫਿਰ ਸਾਨੂੰ ਆਉਣਾ ਹੀ ਚਾਹੀਦਾ ਸੀ।
ਬਾਕੀ ਇਹ ਰਿਸਕ ਐਵੇਂ ਚੁੱਕਣਾ, ਉਹਨਾਂ ਨੇ ਤੁਹਾਨੂੰ ਪਤਾ ਹੋਵੇ ਇੰਨੇ ਚਿਰ ਬਾਅਦ ਚਲੋ ਬਾਬੇ ਨੇ ਨਾ ਮਤਲਬ ਕਿ ਚੀਜ਼ ਸੁਣੀ ਹੋਵੇ ਤੇ ਚਲੋ ਹੁੰਦਾ ਹੀ ਹੈ। ਤੇ ਬਾਕੀ ਫਿਲਹਾਲ ਜੋ ਮਤਲਬ ਕਿ ਟ੍ਰੀਟਮੈਂਟ ਇੱਥੇ ਆਣ ਕੇ ਹੋਣਾ ਵਾ, ਉਹ ਇੱਥੇ ਆਣ ਕੇ ਇਹ ਹੈ ਕਿ ਚਲੋ ਇੱਕ ਹੌਸਲਾ ਵੀ ਮਿਲ ਗਿਆ ਨਾਲ ਹੀ, ਹਨਾ, ਜਦੋਂ ਇਹਨਾਂ ਨੇ ਕਹਿ ਤਾ ਕਿ ਟੈਨਸ਼ਨ ਮੁੱਕ ਜਾਂਦੀ ਸਾਰੀ।
ਟੈਨਸ਼ਨ ਮੁੱਕ ਜਾਂਦੀ। ਟੈਨਸ਼ਨ ਮੁੱਕ ਜਾਂਦੀ ਕਿ ਚਲੋ ਆਪਾਂ ਉਹਨਾਂ ਦੇ ਸਾਹਮਣੇ ਆਪਣੀ ਕੇਅਰ ਕਰਨਗੇ ਨਾ ਸਾਡੀ, ਤੇ ਘਰ ਕੇਅਰ ਥੋੜ੍ਹਾ ਹੁੰਦੀ, ਘਰ ਤੇ ਉਹੀ ਗੱਲ ਫਿਰ ਬੰਦਾ ਨਾ ਗਾਂਹ ਜੋਗਾ ਨਾ ਪਹਿਚਾਨ ਜੋਗਾ।
ਤੇ ਬਾਕੀ ਚਲੋ ਠੀਕ ਆ ਜੀ, ਤੁਹਾਡੇ ਭੈਣ ਭਰਾਵਾਂ ਦਾ ਸਾਥ ਹੀ ਬਹੁਤ ਜ਼ਰੂਰੀ ਹੈ ਨਾਲ, ਹਨਾ। ਤੇ ਬਾਕੀ ਚਲੋ ਅਗਾੜੀ ਅਗਾੜੀ ਹੁਣ ਵੇਖਦੇ ਆਂ ਕੀ ਬਣਦਾ ਵਾ, ਠੀਕ ਆ। ਜੋ ਵੀ ਆਊਗਾ ਤੁਹਾਨੂੰ ਉਹ ਵੀ ਦੱਸਾਂਗੇ, ਠੀਕ ਆ। ਤੇ ਕੋਈ ਨਹੀਂ ਜੀ, ਦਾਦੀ ਤੇ ਕਰ ਲਿਆਈ ਜਾ ਕੇ ਸ਼ਾਪਿੰਗ। ਆਹ ਕੀ ਆ, ਟੋਪੀਆਂ?
ਟੋਪੀ, ਆਹ ਹੱਥਾਂ ਨੂੰ ਪਾਉਣ ਵਾਲੇ ਕੈਪਾਂ, ਪੈਰਾਂ ਨੂੰ।
ਨਾਲ ਟਾਵਲ ਤੇ ਆਹ ਕੀ ਆ? ਇਹ ਡਾਇਪਰ ਵਗੈਰਾ?
ਆਹੋ।
ਇਹ ਦਾਦੀ ਲੈ ਕੇ ਗਈ ਜੀ ਮਾਲ ਸਾਰਾ। ਦੋ ਪਜਾਮੇ, ਦੋ ਟੀ-ਸ਼ਰਟਾਂ ਨੂੰਹ ਦੀਆਂ ਲੈ ਗਈ ਏ। ਬਾਕੀ ਉਹਨਾਂ ਨੇ ਕਿਹਾ ਸੀ ਨਰਸਾਂ ਨੇ ਕਿ ਲੈ ਆਓ ਸਮਾਨ ਹੁਣ ਛੋਟਾ ਛੋਟਾ। ਘਰੋਂ ਤੇ ਕੁਝ ਲੈ ਗਏ ਨੇ, ਫਿਰ ਛੇਤੀ ਛੇਤੀ ਵਿੱਚ ਹੀ ਆ ਗਏ ਆ। ਕੋਈ ਸੁੱਝਿਆ ਨਹੀਂ ਉਦੋਂ ਤੇ ਬੜਾ ਸਮਾਨ।
ਉੱਥੇ ਤੇ ਕੱਪੜੇ ਪਾਉਣ ਡਈ ਹਾਂ ਮੈਂ ਤੇ ਤੁਸੀਂ ਬੱਤੀਆਂ ਬੁਝਾ ਤੀਆਂ।
ਹੈਂ? ਤੇ ਬਾਕੀ ਹੁਣ ਵੇਟ ਆ, ਕਿ ਨਹੀਂ?
ਹਾਂ, ਵੇਟ, ਮਹਾਰਾਜ ਸੁੱਖ ਸ਼ਾਂਤੀ ਦਾ ਟਾਈਮ ਲਿਆਏ।
ਆਹੋ। ਇੱਕ ਆਹ ਸੂਟ ਆਇਆ ਨਵਾਂ। ਹੁਣ ਵੇਖੋ ਪਹਿਲਾਂ ਕਿਹੜਾ ਪਾਉਂਦਾ ਰਿਹਾ।
ਪਾਉਂਦੀ ਤੇ ਪਾਉਂਦਾ।
ਚਲੋ, ਮਹਾਰਾਜ ਜੋ ਦਵੇ, ਸੁੱਖ ਸ਼ਾਂਤੀ ਨਾਲ ਆਏ, ਜਿਹੜੀ ਚੀਜ਼ ਆਵੇ।
ਤੇ ਉੱਥੇ ਜਿਹੜਾ ਕਿ ਬੇਬੀ ਬੁਆਏ ਆਇਆ ਵਾ। ਹੁਣ ਆਹ ਵਾਲੇ ਕਮਰੇ ਵਿੱਚ ਵੇਖੋ ਕੀ ਆਉਂਦਾ, ਬੇਬੀ ਬੁਆਏ ਹੁੰਦਾ ਕਿ ਬੇਬੀ ਗਰਲ ਹੁੰਦੀ ਹੈ।
ਰੱਬ ਦੀ ਦੇਣ ਆ, ਕੋਈ ਗੱਲ ਨਹੀਂ।
ਹੈਂ?
ਵਾਹਿਗੁਰੂ ਦੀ ਦੇਣ ਆ, ਜੋ ਹੋਊਗਾ।